ਦਸ ਸਾਲ ਦੇ ਮੇਰੇ ਕਬਜ਼ੇ 'ਚ।
ਇਹਨਾਂ ਪਾਸ ਸਟੇ ਹੈਗੀ ਆ, ਉਹ ਕੋਰਟ 'ਚ ਜੋ ਮਰਜ਼ੀ ਕਰਾ ਲੈਣ। ਇਹਨਾਂ ਨੂੰ ਪੋਜੀਸ਼ਨ ਵਿੱਚ ਹੈਗਾ, ਪੋਜੀਸ਼ਨ ਤੁਸੀਂ ਡਿਸਪੋਜੈਸ ਕਰੋ।
ਸਰ ਦੇਖੋ ਜੀ,
ਰੋਲ ਹੀ ਨਹੀਂ ਚੰਨੀ ਸਾਹਿਬ, ਗੁੰਮਰਾਹ ਕਰਦੇ ਪਏ ਆ ਗੱਡੀਆਂ ਪਰਾਂ ਕਰਾ ਕਰਾਓ।
ਆਹ ਦੇਖੋ, ਗੱਡੀਆਂ ਦਾ ਰਸਤਾ ਬੰਦ ਕੀਤਾ। ਸਰ ਉਹਦਾ ਆ ਸਰ ਦੇਖੋ, ਇੱਟਾਂ ਕਾਲੀਆਂ ਹੋਈਆਂ ਨੇ। ਮੈਂ ਦਸ ਸਾਲ ਦੇ ਮੇਰੇ ਕਬਜ਼ੇ 'ਚ, ਕਬਜ਼ੇ ਗੇਟ ਲੱਗੇ ਜੀ, ਟੈਂਟ ਦਾ ਨਕਸ਼ੇ ਸਭ ਕੁਝ ਪਾਸ ਹੈ ਜੀ ਮੇਰਾ। ਇਹ ਸਭ ਮੈਨੂੰ ਧੱਕਾ ਕਰਦੇ, ਕੋਰਟ ਦੇ ਆਰਡਰ ਆਪਣੇ ਕੋਲ ਆ। ਉਹਨਾਂ ਨੇ ਦੇਖ ਜੀ ਜਿਹੜੇ ਨੰਬਰ ਕਰਦੇ, ਉਹ ਨੰਬਰਾਂ ਚੈਲੰਜ ਹੋ ਗਏ, ਤਾਂ ਖਤਮ ਹੀ ਹੋ ਗਏ ਤਾਂ।
ਡਿਸੀਜਨ ਤੁਸੀਂ ਦੇ ਰਹੇ ਹੋ, ਲੈਣਾ ਹੀ ਨਹੀਂ।
ਮੋਰੇ ਪਾਰਟੀ ਵੀ ਮੋਰੇ ਹੈ ਨਹੀਂ ਕੋਈ।
ਪਾਰਟੀ ਵੀ ਨਹੀਂ ਸਰ, ਇੱਥੇ ਆ ਜਾਓ ਜੀ।
ਜਿਹਦੇ ਵੱਲ
ਲਾਅ ਐਂਡ ਆਰਡਰ ਦੀ ਕਿਹੜੀ ਪ੍ਰੋਬਲਮ ਹੈ? ਕੱਲੀ ਪੁਲਿਸ ਹੈ ਇੱਥੇ ਤੇ ਹੋਰ ਤਾਂ ਕੋਈ ਬੰਦਾ ਹੀ ਨਹੀਂ।
ਪਾਰਟੀ ਨੂੰ ਅਸੀਂ ਰੋਕ
ਨਹੀਂ ਨਹੀਂ, ਤੁਸੀਂ ਰੋਕ ਨਹੀਂ ਰਹੇ, ਤੁਸੀਂ ਰੋਕ ਨਹੀਂ ਰਹੇ, ਤੁਸੀਂ ਕਬਜ਼ਾ ਲੈ ਰਹੇ ਹੋ। ਇੱਕ ਬੰਦਾ ਇੱਥੇ ਦੱਸੋ ਦੂਸਰੀ ਪਾਰਟੀ ਦਾ, ਪਿਛਲੇ ਇੱਕ ਮਹੀਨੇ ਤੋਂ ਕੋਈ ਇੱਥੇ ਬੰਦਾ ਨਹੀਂ ਆਇਆ।
ਇਹ ਕਿਹੜਾ ਲਗਾਤਾਰ ਜੀ?
ਸਟੇਟਸ ਕੋ ਦੀ।
ਦੂਸਰੀ ਪਾਰਟੀ ਹੈ ਮੁੱਖ ਮੰਤਰੀ ਪੰਜਾਬ ਤੇ ਸਰਕਾਰ ਜਿਹੜੀ ਤੁਹਾਨੂੰ ਭੇਜਦੀ ਹੈ ਕਿ ਇੱਥੇ ਕਬਜ਼ਾ ਕਰੋ ਚੱਲ ਕੇ, ਇਸ ਤਰ੍ਹਾਂ ਨਹੀਂ ਹੋਇਆ ਕਰਦਾ। ਤੁਸੀਂ ਪਲੀਜ਼ ਕੰਮ ਚੱਲਣ ਦਿਓ।
ਏਦਾਂ ਨਹੀਂ ਹੋਣੀ ਨਹੀਂ।
ਸਟੇਟਸ ਕੋਈ ਹੈ, ਇਹ ਕੰਮ ਕਰ ਰਹੇ ਹੈ ਅੰਦਰ।
ਭਾਈ ਯਾਰ।
ਸਟੇਟਸ ਦਾ ਮਤਲਬ ਥੋੜਾ ਤੁਸੀਂ ਕਬਜ਼ਾ ਕੇ ਬਾਹਰ ਕੱਢ ਲਓ।
ਪਛਾਣ ਲਿਆ, ਪਛਾਣ ਲਿਆ, ਪਛਾਣ ਲਿਆ। ਸਿਰਫ ਜਿਹੜਾ ਸਟੇਟਸ ਕੋ ਹੈ ਕਿ ਕੋਈ ਵੀ ਧਿਰ ਕੁਛ ਨਾ ਕਰੇ ਜਿੰਨੀ ਦੇਰ ਤੱਕ।
ਇਹਨਾਂ ਨੂੰ ਕਹਿ ਦਿੰਦੇ ਬਾਕੀ ਕੰਮ ਕਰ ਲੈਣ, ਲੈਂਟਰ ਲੂੰਟਰ ਨਾ ਪਾਉਣ, ਇੰਨਾ ਕੁ ਗੱਲ ਕਰ
ਗੱਡੀਆਂ ਸਾਈਡ ਨੂੰ ਕਰਾ ਦਿਓ ਬਾਈ ਜੀ ਬਸ।
ਚੰਨੀ ਸਾਹਿਬ, ਅਗਲਾ ਡਿਸੀਜਨ ਫਿਰ ਕਦੋਂ ਦਈਏ ਇਹਨਾਂ ਨੂੰ ਆਪਾਂ, ਜਿਹੜੇ ਨਹੀਂ ਇਹ ਗੱਡੀਆਂ ਪਰਾਂ ਕਰਦੇ ਆ? ਜਿਹਦੇ ਵੱਲ ਤੁਸੀਂ ਆਏ, ਬੰਦੇ ਕਿਹੜੇ ਆ? ਰੌਲਾ ਹੀ ਕੋਈ ਨਹੀਂ।
ਸਾਡੀ ਐਮਸੀ ਹੈ ਬਿਮਲਾ ਰਾਣੀ, ਉਹਨਾਂ ਦੇ ਪਤੀ ਹੈਗੇ ਆ ਵਿਜੇ ਕੁਮਾਰ ਜੀ, ਬਹੁਤ ਹੀ ਸਾਡੇ ਕਾਂਗਰਸ ਦੇ ਐਕਟਿਵ ਮੈਂਬਰ ਹੈ ਇਹ ਔਰ ਵੱਡੇ ਪੱਧਰ ਤੇ ਇਲੈਕਸ਼ਨ ਦੇ ਵਿੱਚ ਕੰਮ ਕਰ ਰਹੇ। ਇੱਥੇ ਮੁੱਖ ਮੰਤਰੀ ਜੀ ਆਏ ਆ ਭਗਵੰਤ ਮਾਨ ਜੀ, ਤੇ ਸਾਡੇ ਐਮਸੀਆਂ ਨੂੰ ਜ਼ਬਰਦਸਤੀ ਉਹਨਾਂ ਦੇ ਕੰਮਾਂ ਦੇ ਵਿੱਚ ਹ- ਪੁਲਿਸ ਤੋਂ ਵੱਲੋਂ ਡਰਾ ਧਮਕਾ ਕੇ ਉਹਨਾਂ ਨੂੰ ਜੁਆਇਨ ਕਰਾਉਣ ਵਾਸਤੇ ਜ਼ੋਰ ਪਾਇਆ ਜਾ ਰਿਹਾ। ਇੱਥੇ ਸਾਡੀ ਇਸ ਐਮਸੀ ਦਾ ਕੰਮ ਚੱਲ ਰਿਹਾ, ਇਹਨਾਂ ਕੋਲ ਸਟੇ ਆਰਡਰ ਹੈ, ਕੋਰਟ ਨੇ ਆਰਡਰ ਦਿੱਤੇ ਹੋਏ ਹੈ। ਪੰਦਰਾਂ ਤੋਂ ਲੈ ਕੇ ਅੱਜ ਤੱਕ ਇਹਨਾਂ ਦਾ ਗੇਟ ਲੱਗਿਆ ਵਾ, ਕਬਜ਼ਾ ਹੈ ਤੇ ਬਿਲਕੁਲ ਸਹੀ ਤਰੀਕੇ ਦੇ ਨਾਲ ਇਹਨਾਂ ਦਾ ਕੰਮ ਚੱਲਦਾ ਸੀ। ਲੇਕਿਨ ਹੁਣ ਇਹ ਇਲੈਕਸ਼ਨ ਆਉਣ ਕਰਕੇ ਇਹਨਾਂ ਦੇ ਚਾਰੇ ਪਾਸੇ ਪੁਲਿਸ ਲਗਾ ਦਿੱਤੀ ਗਈ ਹੈ। ਜਿੱਧਰ ਨੂੰ ਦੇਖੋ ਪੁਲਿਸ ਖੜੀ ਹੈ, ਪੁਲਿਸ ਕਰਮਚਾਰੀ ਖੜੇ ਹੈ, ਐਸਪੀ ਤੱਕ ਦੇ ਰੈਂਕ ਦੇ ਅਫਸਰ ਇੱਥੇ ਲਗਾਏ ਹੋਏ ਹੈ। ਇਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ ਹੈ ਕਿ ਅੱਜ ਇਹ ਪਾਰਟੀ ਜੁਆਇਨ ਕਰਨ, ਨਹੀਂ ਤਾਂ ਇਹਨਾਂ ਦਾ ਇਹ ਕਬਜ਼ਾ ਲੈ ਲਿੱਤਾ ਜਾਏਗਾ। ਵਿਰੋਧੀ ਪਾਰਟੀ ਇੱਥੇ ਕੋਈ ਨਹੀਂ ਹੈ, ਸਿਰਫ ਪੁਲਿਸ ਹੀ ਵਿਰੋਧੀ ਪਾਰਟੀ ਦਾ ਕੰਮ ਕਰ ਰਹੀ ਹੈ। ਇਹਨਾਂ ਤੋਂ ਕਬਜ਼ਾ ਖੋਹ ਰਹੀ ਹੈ ਤੇ ਇਹਨਾਂ ਨੂੰ ਇੱਥੇ ਸਵੇਰੇ ਸੱਤ ਵਜੇ ਤੋਂ ਦੋ ਚਾਰ ਸੌ ਬੰਦਾ ਪੁਲਿਸ ਦਾ ਲਗਾ ਕੇ ਕਿਸੇ ਨੂੰ, ਕੰਮ ਕਰਨ ਵਾਲਿਆਂ ਨੂੰ ਜਾਂ ਜਿਹੜੇ ਮਾਲਕ ਹੈ ਉਹਨਾਂ ਨੂੰ ਐਂਟਰ ਨਹੀਂ ਕਰਨ ਦਿੱਤਾ ਜਾ ਰਿਹਾ। ਇਸ ਤਰ੍ਹਾਂ ਦੇ ਹਾਲਾਤ ਇੱਥੇ ਬਣੇ ਹੋਏ ਹੈ। ਮੈਂ ਇਲੈਕਸ਼ਨ ਕਮਿਸ਼ਨ ਤੋਂ ਹੀ ਮੰਗ ਕਰਦਾ ਤੇ ਪੰਜਾਬ ਸਰਕਾਰ, ਮੁੱਖ ਮੰਤਰੀ ਜੀ ਜਿਹੜੇ ਇੱਥੇ ਆ ਕੇ ਰਹੇ ਹੈ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਮੁੱਖ ਮੰਤਰੀ ਜੀ, ਕਿਆ ਤੁਸੀਂ ਨਜਾਇਜ਼ ਕਬਜ਼ੇ ਕਰਾ ਕੇ ਸਾਡੇ ਐਮਸੀ ਲੈਵਲ ਦੇ ਬੰਦਿਆਂ ਨੂੰ ਧਮਕਾ ਕੇ ਇਲੈਕਸ਼ਨ ਜਿੱਤਣ ਆਏ ਹੋ, ਜਾਂ ਤੁਸੀਂ ਇੱਥੇ ਇਲੈਕਸ਼ਨ ਕਰਾਉਣ ਵਾਸਤੇ ਇੱਥੇ ਦੇ ਲੋਕਾਂ ਦੇ ਕੰਮ ਕਰਨ ਆਏ ਹੋ? ਇਹ ਲੋਕਾਂ ਦੇ ਕੰਮ ਹੈ। ਇੱਕ ਐਮਸੀ ਲੈਵਲ ਦਾ ਬੰਦਾ, ਉਸ ਨੂੰ ਅੱਜ ਧਮਕਾਇਆ ਜਾ ਰਿਹਾ ਕਿ ਤੂੰ ਅੱਜ ਦੁਪਹਿਰ ਤੱਕ ਪਾਰਟੀ ਜੁਆਇਨ ਕਰ, ਨਹੀਂ ਤੇਰਾ ਕਬਜ਼ਾ ਕਰ ਲਿਆ ਜਾਏਗਾ। ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਣਗੇ। ਇਹਦੇ ਕੋਲ ਸਟੇ ਹੈ। ਆਹ ਦੇਖੋ ਕਿੰਨੀ ਬਿਲਡਿੰਗ ਖੜੀ ਹੋ ਗਈ ਹੈ, ਅੱਜ ਤੱਕ ਤਾਂ ਕੋਈ ਆਇਆ ਨਹੀਂ। ਮੁੱਖ ਮੰਤਰੀ ਜੀ ਆਏ ਆ, ਉਹਨਾਂ ਨੂੰ ਦੂਸਰੀ ਪਾਰਟੀ ਨੇ ਅਪਰੋਚ ਕੀਤਾ ਤਾਂ ਇੱਥੇ ਕਬਜ਼ਾ ਹੋ ਗਿਆ। ਹੁਣ ਇਹਦਾ ਕੰਮ ਰੋਕਿਆ ਜਾ ਰਿਹਾ ਹੈ। ਐਸੀ ਪੁਲਿਸ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਕਿ ਤੁਸੀਂ ਕੋਰਟ ਵਿੱਚੋਂ ਜਿਹੜੇ ਮਰਜ਼ੀ ਆਰਡਰ ਲਿਆਓ, ਉਹਨਾਂ ਨੂੰ ਓਨਰ ਕੀਤਾ ਜਾਏਗਾ। ਤੁਹਾਨੂੰ ਕੋਈ ਅਧਿਕਾਰ ਨਹੀਂ ਹੈ ਤੁਸੀਂ ਕਿਸੇ ਬੰਦੇ ਨੂੰ ਡਿਸਪੋਜੈਸ ਕਰੋ। ਇਹਨਾਂ ਪਾਸ ਇੱਥੇ ਦੀ ਰਜਿਸਟਰੀਆਂ ਹੈ, ਇਹਨਾਂ ਕੋਲ ਇੱਥੇ ਐਨਓਸੀ ਹੈ, ਇੱਥੇ ਦੀ ਸਰਕਾਰ ਜਿਹੜੀ ਕਾਰਪੋਰੇਸ਼ਨ ਹੈ ਉਹਨਾਂ ਨੇ ਇੱਥੇ ਨਕਸ਼ੇ ਪਾਸ ਕੀਤੇ ਹੈ।
ਨਕਸ਼ੇ ਪਾਸ ਜੀ।
ਨਕਸ਼ੇ ਪਾਸ ਕਰਨ ਤੋਂ ਬਾਅਦ ਮੌਕਾ ਦੇ ਕੇ ਉਹਨਾਂ ਨੇ ਨਕਸ਼ੇ ਪਾਸ ਕਰਕੇ ਇਹਨਾਂ ਨੂੰ ਅਲਾਉ ਕੀਤਾ ਕਿ ਇਹ ਇੱਥੇ ਆਪਣੀ ਬਿਲਡਿੰਗ ਬਣਾਉਣ। ਸਾਰਾ ਕੁਝ ਪ੍ਰੋਸੀਜਰ ਦੇ ਤਹਿਤ ਹੋਇਆ ਅੱਜ ਤੱਕ। ਸੀਵਰੇਜ ਵਾਟਰ ਸਪਲਾਈ ਇੱਥੇ ਇਹਨਾਂ ਦੇ ਨਾਮ ਤੇ ਚੱਲਦਾ। ਫਿਰ ਕਿਹੜੀ ਗੱਲ ਤੋਂ ਅੱਜ ਪੁਲਿਸ ਆ ਕੇ ਇੱਕਦਮ ਇਹਨਾਂ ਨੂੰ ਰੋਕਣ ਲੱਗ ਗਈ ਹੈ? ਮੈਂ ਪੁਲਿਸ ਨੂੰ ਬੇਨਤੀ ਕਰਦਾ ਕਿ ਕੋਰਟ ਵਿੱਚੋਂ ਜਿਹੜੇ ਮਰਜ਼ੀ ਆਰਡਰ ਲਿਆਉਣ, ਇਹਨਾਂ ਕੋਲ ਹੈਗੇ ਆ ਸਟੇ ਦੇ ਆਰਡਰ ਕਿ ਇਹਨਾਂ ਨੂੰ ਇੰਟਰਫੇਅਰ ਨਹੀਂ ਕੀਤਾ ਜਾਏਗਾ। ਇਹ ਦੂਸਰੀ ਪਾਰਟੀ ਕੋਈ ਪਾਰਟੀ ਕਿਸੇ ਤਰ੍ਹਾਂ ਨਹੀਂ ਕਰ ਸਕਦੀ। ਉਹ ਆਉਂਦਾ ਹੀ ਨਹੀਂ ਆ ਦੂਸਰੀ ਪਾਰਟੀ, ਪੁਲਿਸੇ ਪਾਰਟੀ ਬਣੀ ਹੋਈ ਹੈ ਤੇ ਪੁਲਿਸ ਹੀ ਕਾਰਵਾਈ ਕਰ ਰਹੀ ਹੈ।
ਪੁਲਿਸ ਪਾਰਟੀ
ਐਸੀ ਐਸੀ ਇਹ ਨਜਾਇਜ਼ ਹੋਣ ਨਹੀਂ ਦੇਣੀ ਤੇ ਅਸੀਂ ਇਹ ਪੂਰੇ ਜਲੰਧਰ ਵਾਈਡ, ਜ਼ਿਲ੍ਹਾ ਵਾਈਜ਼ ਪ੍ਰੋਟੈਸਟ ਸ਼ੁਰੂ ਕਰਾਂਗੇ। ਇਹ ਇਲੈਕਸ਼ਨ ਛੱਡ ਕੇ ਅਸੀਂ ਪਹਿਲਾਂ ਇਸੇ ਕੰਮ ਦੇ ਮਗਰ ਪੈ ਜਾਣਾ। ਸਾਡੇ ਬੰਦੇ ਹੀ ਜੇ ਤੋੜ ਤੋੜ ਕੇ ਧੂ ਧੂ ਕੇ ਲੈ ਗਏ, ਖਿੱਚ ਖਿੱਚ ਕੇ। ਆ ਖੜੇ ਸਾਡਾ ਐਮਸੀ ਦੇ ਪਤੀ, ਇਹ ਕਹਿੰਦਾ ਜੀ ਮੈਨੂੰ ਅੱਜ ਜੁਆਇਨ ਕਰਨੇ ਨੂੰ ਕਹਿ ਰਹੇ, ਜਦੇ ਪੁਲਿਸ ਹਟ ਜਾਏਗੀ। ਕਿਉਂ ਜੀ ਦੱਸੋ?
ਪੁਲਿਸ ਜੀ ਦੇਖ ਲਓ, ਮੈਨੂੰ ਧੱਕਾ, ਬਿਲਕੁਲ ਮੇਰੇ ਨਾਲ ਧੱਕਾ ਹੋ ਰਿਹਾ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ।
ਇਹਨਾਂ ਨੇ ਬੰਦਿਆਂ ਨੂੰ ਧੱਕਾ ਮੈਨੂੰ ਧੱਕਾ ਤੇ ਕੀਤਾ ਜਾ ਰਿਹਾ, ਇਹਨਾਂ ਨੂੰ ਧੱਕਾ ਦੇ ਕੀਤਾ ਜਾ ਰਿਹਾ ਮੇਰੇ ਵੱਲੋਂ ਆ ਕੇ।
ਹਾਂਜੀ ਹਾਂਜੀ, ਦੱਸੋ ਕੀ ਮਾਮਲਾ, ਪੂਰਾ ਮਾਮਲਾ ਕੀ ਹੈ?
ਹੈ ਇਹ ਮਾਮਲਾ ਜੀ, ਇਹ ਜਿਹੜੇ ਬੜੇ ਇੱਥੇ ਜਿਹੜੇ ਕੰਮ ਚੱਲਦਾ ਆ, ਇਹਦੇ ਨਕਸ਼ੇ ਕਾਰਪੋਰੇਸ਼ਨ ਵੱਲੋਂ ਪਾਸ ਆ।
ਪੂਰਾ ਦੱਸੋ ਮਾਮਲਾ ਕੀ ਹੈ?
ਇਹਨਾਂ ਦੀਆਂ ਐਨਓਸੀਆਂ ਕੱਚੀਆਂ ਪੱਕੀਆਂ ਔਰ ਇਹਨਾਂ ਐਨਓਸੀ ਨਕਸ਼ੇ ਅਸੀਂ ਪਾਸ ਕਰਵਾਏ ਹੋਏ ਆ। ਜਿਹੜੇ ਬੰਦਿਆਂ ਦੀ ਪੁਲਿਸ ਮਦਦ ਕਰਦੀ ਆ, ਉਹਨਾਂ ਖਸਰਿਆਂ ਦੇ ਉੱਤੇ ਕੋਰਟ ਵੱਲੋਂ ਸਟੇ ਲੱਗ ਚੁੱਕਾ ਆ। ਕੋਰਟ ਲੱਗੇ ਉਹ ਕੋਰਟ ਆਫ ਉਹਨਾਂ ਨੇ ਲਾਤਾ ਹੋਇਆ।
ਦੂਜੀ ਪਾਰਟੀ ਦਾ ਕੀ ਨਾਮ ਹੈ?
ਦੂਜੀ ਪਾਰਟੀ ਇਹਨਾਂ ਨੂੰ ਪੁੱਛੋ, ਪੁਲਿਸ ਦਾ ਨਾਂ ਹੀ ਨਹੀਂ ਪਤਾ ਜੀ ਉਹਨਾਂ ਦਾ।
ਪਤਾ ਨਹੀਂ ਮੋਹਰੇ ਨਹੀਂ ਆ
ਪੁਲਿਸ ਉਹਨਾਂ ਪੁਲਿਸ ਮੋਹਰੇ ਆਉਂਦੀ ਜੀ।
ਕੀ ਪੁਲਿਸ ਕੀ ਕਹਿੰਦੀ ਹੈ?
ਉਹ ਸਾਨੂੰ ਕਹਿੰਦੀ ਹੈ ਜੀ ਉਹਨਾਂ ਦੀ ਮਦਦ ਕਰਦੇ, ਸਾਨੂੰ ਇਹ ਜਗ੍ਹਾ ਛੱਡ ਦਿਓ, ਬਸ ਇਹ ਜਗ੍ਹਾ ਛੱਡ ਦਿਓ, ਉਹਨੂੰ ਦੇਣੀ ਹੈ ਜੀ।
ਇੱਕ ਚੰਨੀ ਸਾਹਿਬ ਕਹਿੰਦੇ ਆ ਕਿ
ਪਹਿਲੀ ਗੱਲ ਉਹ ਵੀ ਯਾਨੀ ਕਿ ਯਾਨੀ ਕਿ ਜੀ ਆਪਣੇ ਰੈਵਨਿਊ ਵੱਡਾ ਜੀ, ਕੋਰਟ ਵੱਡੀ ਹੁੰਦੀ ਹੈ ਜੀ।
ਨਹੀਂ, ਚੰਨੀ ਸਾਹਿਬ ਕਹਿੰਦੇ ਤੁਹਾਨੂੰ
ਪਾਰਟੀ 'ਚ ਸ਼ਾਮਲ ਹੋਣ ਲਈ ਕਿਹਾ।
ਉਹ ਤੇ ਦਬ ਇਹਨਾਂ ਬੰਦੇ ਸੁਨੇਹੇ ਭੇਜ ਸਾਨੂੰ, ਤੁਹਾਡਾ ਕੰਮ ਕਰਵਾਉਂਦੇ ਆ।
ਕੌਣ ਕਹਿ ਰਿਹਾ?
ਮੈਂ ਨਾਂ ਨਹੀਂ ਦੱਸ ਸਕਦਾ ਜੀ, ਨਾਂ ਨਹੀਂ ਦੱਸਦਾ, ਪ੍ਰਸ਼ਾਸਨ ਬੰਦੇ ਨਾਂ ਨਹੀਂ ਦੱਸ ਸਕਦਾ ਮੈਂ। ਸਾਡੇ ਸਾਡੇ ਸੀਐਮ ਸਾਹਿਬ ਮੇਰੇ ਮੇਰੇ ਸਤਿਕਾਰਯੋਗ ਬੈਠੇ ਆ, ਚੰਨੀ ਸਾਹਿਬ ਬੈਠੇ, ਮੈਂਬਰ ਪਾਰਲੀਮੈਂਟ, ਸਾਡੇ ਸਾਰੇ ਐਮਐਲਏ ਵਗੈਰਾ ਬੈਠੇ ਆ। ਔਰ ਦੇਖੋ ਅੱਜ ਦਾ- ਮੈਂ ਜਦੋਂ ਉਧਰ ਚੱਲ ਜਾਵਾਂ ਤੇ ਸਭ ਕੁਝ ਪਾਸ ਹੋਇਆ, ਸਭ ਕੁਝ ਸਹੀ ਹੋ ਜਾਣਾ ਜੀ। ਇਹ ਜਗ੍ਹਾ ਮੇਰੀ ਨੌਂ ਸਾਲ ਪਹਿਲਾਂ ਲਈ ਹੋਈ ਆ। ਉਸ ਬੰਦੇ ਨੇ ਜਗ੍ਹਾ ਸਿਰਫ ਇੱਕ ਸਾਲ ਪਹਿਲਾਂ ਲਈ ਸੀਗੀ ਤੇ ਉਹਨੇ ਉਹਦੇ ਵਾਸਤੇ ਪੁਲਿਸ ਨੇ ਕੰਮ ਕਰਦੀ ਆ। ਉਹ ਦੇਖੋ ਤੁਸੀਂ ਹੁਣ ਵੀ ਚੈੱਕ ਕਰ ਲਓ, ਉਹ ਪਾਰਟੀ ਇੱਥੇ ਹੈ ਨਹੀਂਗੀ। ਅਸੀਂ ਆਏ ਔਰ ਮੇਰੇ ਸਾਰੇ ਸਤਿਕਾਰਯੋਗ ਸਾਡੇ ਐਮਐਲਏ, ਐਕਸ ਐਮਐਲਏ, ਸਾਰੇ ਸਾਹਿਬਾਨ, ਮੈਂਬਰ ਪਾਰਲੀਮੈਂਟ ਸਾਰੇ ਨਾਲ ਬੈਠੇ ਨੇ ਆ ਕੇ, ਪਰ ਉਹ ਪਾਰਟੀ ਇੱਥੇ ਹੈ ਨਹੀਂ।
ਡਰਾਇਆ ਧਮਕਾਇਆ ਜਾ ਰਿਹਾ?
ਬਹੁਤ ਡਰਾਇਆ ਧਮਕਾਇਆ ਸਵੇਰੇ ਇਹਨਾਂ ਨੇ ਮੇਰੇ ਬੰਦਿਆਂ ਦੇ ਉੱਤੇ, ਜਿਹੜੇ ਲੇਬਰ ਵਾਲੇ, ਉਹਨਾਂ ਨੂੰ ਦਮ- ਡੰਡੇ ਮੈਂ ਚੜਾਇਆ ਉੱਥੋਂ ਜੀ, ਉਹ ਸਾਨੂੰ ਅੰਦਰ ਹੀ ਵੜਨ ਦਿੱਤਾ।
ਉਹਨਾਂ ਦਾ ਕੌਣ ਨੇ ਲੋਕ, ਨਾਮ ਤਾਂ ਦੱਸ ਸਕਦੇ ਹੋ?
ਜਿਹੜੇ ਕਿਹੜੇ ਜੀ?
ਜਿਹੜੇ ਧਮਕਾ ਰਹੇ
ਧਮਕਾ ਰਹੇ ਆ।
ਇਹ ਸਾਨੂੰ ਤਾਂ ਪਤਾ ਨਹੀਂ ਤਾਂ ਏਸੀਪੀ ਨਿਰਮਲ ਸਿੰਘ ਹੋਣੀ ਹੈ ਜੀ, ਏਸੀਪੀ ਨਿਰਮਲ ਸਿੰਘ ਜੀ ਹੈ ਜੀ।
ਏਸੀਪੀ ਖੜੇ ਆ, ਨਾਮ ਹੀ ਨਹੀਂ ਦੱਸਦੇ ਦੂਜੀ ਪਾਰਟੀ ਕੌਣ ਆ?
ਨਾਲ ਨਾਲ ਐਸਐਚਓ ਸਾਹਿਬ ਨੇ ਜਿਹੜੇ ਨਾਲ ਬਦਲ ਚੌਂਕੀ ਇੰਚਾਰਜ।
ਧਮਕਾ ਰਹੇ ਆ?
ਬਿਲ- ਬਿਲਕੁਲ ਧਮਕਾਉਂਦੇ ਸਾਨੂੰ ਬਹੁਤ ਜ਼ਿਆਦਾ।
ਏਸੀਪੀ ਸਾਹਿਬ ਕੀ ਕਹਿੰਦੇ?
ਇਹ ਸਾਨੂੰ ਬਹੁਤ ਧਮਕਾ, ਤਿੰਨੇ ਬੰਦਿਆਂ ਨੂੰ ਬਹੁਤ ਧਮਕਾ, ਪੂਰਾ ਧਮਕਾ ਆ ਮਦਨ ਸਾਹਿਬ।
ਇਹਨਾਂ ਵੱਲੋਂ ਇੱਕ ਆਰੋਪ ਆਰੋਪ ਲਗਾਇਆ ਜਾ ਰਿਹਾ ਕਿ ਪੁਲਿਸ ਦੇ ਜਿਹੜੇ ਆਲਾ ਅਧਿਕਾਰੀ ਹੈ, ਇਹਨਾਂ ਨੂੰ ਧਮਕਾ ਰਹੇ ਆ।
ਏਸੀਪੀ ਰੈਂਕ ਦੇ ਅਫਸਰ ਜਿਹੜੇ
ਨਹੀਂ, ਗੱਲ ਇਹ ਹੈ ਕਿ ਸਰਕਾਰ ਇੱਥੇ ਆ ਕੇ ਬੈਠ ਗਈ ਹੈ, ਮੁੱਖ ਮੰਤਰੀ ਇੱਥੇ ਆ ਗਿਆ, ਇਹਨਾਂ ਦੇ ਮੰਤਰੀ ਇੱਥੇ ਆ ਗਏ। ਇਹ ਸਾਡੇ ਹਰ ਨਾਗਰਿਕ ਨੂੰ ਧਮਕਾਉਣਾ ਸ਼ੁਰੂ ਕਰਤਾ। ਧਮਕਾ ਕੇ, ਡਰ ਧਮਾ ਡਰਾ ਕੇ ਔਰ ਪੈਸੇ ਦੇ ਜ਼ੋਰ ਨਾਲ ਇਹ ਇਲੈਕਸ਼ਨ ਨਹੀਂ ਜਿੱਤੀ ਜਾ ਸਕਦੀ। ਇਹ ਇਲੈਕਸ਼ਨ ਪਿਆਰ ਦੇ ਨਾਲ ਹੀ ਜਿੱਤੀ ਜਾ ਸਕਦੀ ਹੈ ਤੇ ਪਿਆਰ ਅਸੀਂ ਲੋਕਾਂ ਨੂੰ ਦੇ ਰਹੇ ਹਾਂ। ਸਾਨੂੰ ਲੋਕਾਂ ਨੇ ਪਹਿਲਾਂ ਵੀ ਜਿਤਾਇਆ ਤੇ ਹੁਣ ਵੀ ਜਿਤਾਣਗੇ, ਲੇਕਿਨ ਅਸੀਂ ਇਸ ਤਰੀਕੇ ਦੇ ਨਾਲ ਆਪਣੇ ਲੋਕਾਂ ਦੇ ਨਾਲ ਧੱਕਾ ਨਹੀਂ ਹੋਣ ਦੇਣਾ। ਸਰਕਾਰ ਇਹ ਕੰਮ ਦੇ ਵਿੱਚ ਇੰਟਰਫੀਅਰ ਨਾ ਕਰੇ। ਕੋਰਟ ਨੇ ਆਰਡਰ ਕੀਤੇ ਵੇ, ਕੋਰਟ ਚੋਂ ਆਹ ਪਹਿਲੀ ਤਰੀਕ ਨੂੰ ਕੋਰਟ ਖੁੱਲ ਜਾਣੀ, ਜਿਹੇ ਜਿਹੇ ਆਰਡਰ ਲਿਆਉਣਗੇ ਅਸੀਂ ਉਹ ਆਰਡਰਾਂ ਦਾ ਸਤਿਕਾਰ ਕਰਾਂਗੇ। ਅੱਜ ਆਰਡਰ ਸਾਡੇ ਕੋਲ ਹੈ, ਕੱਲ ਨੂੰ ਇਹਨਾਂ ਕੋਲ ਹੋਣਗੇ ਤਾਂ ਇਹਨਾਂ ਨੂੰ ਹੋਰ ਜਾਣਗੇ। ਕੋਈ ਅੱਜ ਦਾ ਨਹੀਂ ਹੈ, ਪੰਦਰਾਂ ਸਾਲ ਤੋਂ ਇਹਨਾਂ ਦਾ, ਕਿੰਨੇ ਸਾਲ ਤੋਂ ਕਬਜ਼ਾ ਤੁਹਾਡਾ?
ਦਸ ਸਾਲ ਤੋਂ ਜੀ।
ਦਸ ਸਾਲ ਤੋਂ ਇਹਨਾਂ ਦਾ ਕਬਜ਼ਾ ਹੈ। ਇਹਨਾਂ ਦਾ ਗੇਟ ਲੱਗਿਆ ਹੋਇਆ, ਇਹ ਇੱਥੇ ਰਹਿ ਰ- ਅੰਦਰ ਕਬਜ਼ਾ ਹੈ।
ਚੰਨੀ ਸਾਹਿਬ, ਇੱਕ ਗੱਲ ਦੱਸ ਦਿਓ, ਜਿੱਦਾਂ ਤੁਹਾਡੇ ਜਿਹੜੇ ਲੀਡਰ ਹੈਗੇ ਜਿਨ੍ਹਾਂ ਦਾ ਇੱਥੇ ਕਬਜ਼ਾ ਹੈਗਾ, ਉਹ ਕਹਿ ਰਹੇ ਕਿ ਮੈਨੂੰ ਜਿਹੜੇ ਆਲਾ ਅਧਿਕਾਰੀ ਪੁਲਿਸ ਦੇ ਆ ਉਹ ਧਮਕਾ ਰਹੇ, ਤੁਸੀਂ ਐਮਪੀ ਹੋ, ਕਿਆ ਉੱਥੇ ਕਾਰਵਾਈ ਕਰੋਗੇ ਤੁਸੀਂ?
ਦੇਖੋ, ਏਦਾਂ ਹੈ ਏਦਾਂ ਹੈ ਕਿ ਐਮਪੀ ਕੋਲ ਕੋਈ ਪਾਵਰ ਨਹੀਂ ਹੁੰਦੀ ਕਿਸੇ ਕੋਲ ਕਾਰਵਾਈ ਕਾਰਵਾਈ ਕਰਨ ਦੀ, ਲੇਕਿਨ ਇੱਕ ਮੈਂ ਕਹਿ ਦੇਣਾ ਚਾਹੀਦਾ ਕਿ ਪੁਲਿਸ ਸਭ ਦੀ ਸਾਂਝੀ ਹੁੰਦੀ ਹੈ। ਇਸ ਕਰਕੇ ਇੱਕ ਤਰਫਾ ਨਾ ਪੁਲਿਸ ਨੂੰ ਕੰਮ ਕਰਨਾ ਚਾਹੀਦਾ, ਨਾ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ, ਨਾ ਹੀ ਸਰਕਾਰ ਨੂੰ ਕਰਨਾ ਚਾਹੀਦਾ। ਜਦ ਮੁੱਖ ਮੰਤਰੀ ਬਣ ਜਾਂਦਾ ਹੈ, ਉਹ ਸਭ ਦਾ ਸਾਂਝਾ ਹੁੰਦਾ ਹੈ, ਉਹਨੇ ਨਿਆਂ ਕਰਨਾ ਹੁੰਦਾ ਹੈ। ਇੱਥੇ ਆ ਕੇ ਮੁੱਖ ਮੰਤਰੀ ਨਿਆਂ ਕਰੇ। ਇਹ ਜਿਹੜਾ ਨਜਾਇਜ਼ ਸਾਡੇ ਬੰਦੇ ਨੂੰ, ਇੱਕ ਦਿਨ ਚ ਥੋੜ੍ਹਾ ਬਣ ਗਈ ਇਹ ਬਿਲਡਿੰਗ, ਆਖਰ ਕਈ ਮਹੀਨਿਆਂ ਤੋਂ ਬਣ ਰਹੀ ਹੈ ਤੇ ਨੀਹਾਂ ਵੀ ਬਣੀਆਂ, ਇਹਦੀ ਨਕਸ਼ੇ ਵੀ ਪਾਸ ਹੋਏ ਆ, ਅੱਜ ਤੱਕ ਤਾਂ ਕੋਈ ਆਇਆ ਨਹੀਂ। ਆ ਹੁਣ ਵੋਟਾਂ ਆ ਗਈਆਂ ਤਾਂ ਸਾਰਾ ਕੁਝ ਹੋ ਗਿਆ ਕੰਮ ਖਰਾਬ। ਇਸ ਕਰਕੇ ਅਸੀਂ ਇਹ ਇਹਨਾਂ ਪਾਸੇ ਸਟੇ ਵੀ ਹੈ।
ਦੂਸਰੀ ਪਾਰਟੀ ਦਾ ਪਤਾ ਕਰੋਗੇ ਕੌਣ ਹੈਗੀ ਦੂਜੀ ਪਾਰਟੀ?
ਯਾਰ, ਮੈਂ ਕਿਉਂ ਪਤਾ ਕਰਾਂ?
ਇਹਨਾਂ ਨੂੰ ਪੁੱਛੋ।
ਦੂਸਰੀ ਪਾਰਟੀ ਇਸ ਟਾਈਮ ਤਾਂ ਪ੍ਰਸ਼ਾਸਨ ਬਣਿਆ ਹੋਇਆ, ਪ੍ਰਸ਼ਾਸਨ ਇੱਥੇ ਆ ਕੇ ਅ, ਦੂਸਰੀ ਪਾਰਟੀ ਦੀ ਲੜਾਈ ਲੜ ਰਿਹਾ, ਸਿਰਫ ਇਸ ਕਰਕੇ ਕਿ ਇੱਧਰ
Subscribe to One India channel and never miss an update.